ਇਹ ਨੋਟਿਸ ਦੇ ਉੱਤੇ ਤੁਸੀਂ ਸਾਰੇ ਇਕੱਠੇ ਹੋਏ ਹੋ ਅੱਜ ਐਸੇ ਵੀ ਬਹੁਤ ਮਹਾਨ ਤੇ ਪਵਿੱਤਰ ਦਿਨ ਆ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਸਾਰੇ ਸਾਰੀ ਸੰਗਤ ਨੂੰ ਵਿਸਾਖੀ ਦੀਆਂ ਤੇ ਖਾਲਸਾ ਪੰਥ ਦੇ ਸਾਜਣਾ ਦੇ ਵਸਦੀਆਂ ਬਹੁਤ-ਬਹੁਤ ਵਧਾਈਆਂ ਅੱਜ ਮੈਂ ਜਿਸ ਮਕਸਦ ਵਾਸਤੇ ਆਪਾਂ ਸਾਰੇ ਇਕੱਠੇ ਹੋਏ ਆ ਉਹਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਵਿਸਾਖੀ ਦੇ ਉੱਤੇ ਜਿਹੜਾ ਵਾਢੀ ਦਾ ਕੰਮ ਆ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਂਦਾ ਹੈ ਵੈਸੇ ਤਾਂ 1 April ਤੋਂ ਹੀ ਸ਼ੁਰੂ ਹੋਇਆ ਸੋ ਇਹਨਾਂ ਦਿਨਾਂ ਦੇ ਵਿੱਚ ਜਦੋਂ ਕਣਕ ਪੱਕੀ ਹੋਈ ਹੁੰਦੀ ਹੈ ਤੇ ਕਈ ਕਟਨਾਵਾਂ ਜਿਹੜੀਆਂ ਨੇ ਫਾਇਰ ਦੀਆਂ ਅੱਗ ਲੱਗਣ ਦੀਆਂ ਉਹ ਵਾਪਰ ਜਾਂਦੀਆਂ ਨੇ ਸੋ ਅਸੀਂ ਉਹਨਾਂ ਆਪਣੀਆਂ ਫਸਲਾਂ ਨੂੰ ਬਚਾਉਣ ਵਾਸਤੇ ਕਣਕ ਦੀ ਫਸਲ ਨੂੰ ਬਚਾਉਣ ਵਾਸਤੇ ਅਸੀਂ ਆ ਪੀਐਸ ਪੀਸੀਐਲ ਵੱਲੋਂ ਇੱਕ ਕੰਟਰੋਲ ਰੂਮ ਦੀ ਜਿਹੜੀ ਆ ਉਹ ਸਥਾਪਨਾ ਕੀਤੀ ਆ ਤਾਂ ਕਿ ਲੋਕ ਜਿਹੜੇ ਨੇ ਕਿਸਾਨ ਜਿਹੜੇ ਨੇ ਉਹ ਉੱਥੇ ਸਾਨੂੰ ਕੋਈ ਕੰਪਲੇਂਟ ਕਰ ਸਕਣ ਜਿੱਥੇ ਵੀ ਕੋਈ ਅੱਗ ਲੱਗਣ ਦੀ ਘਟਨਾ ਜਿਹੜੀ ਆ ਉਹ ਵਾਪਰਦੀ ਆ ਸੋ ਅਸੀਂ ਦੋ ਨੰਬਰ ਜਿਹੜੇ ਨੇ ਉਹ ਜਾਰੀ ਕੀਤੇ ਨੇ 96461 08835 ਦੂਸਰਾ ਨੰਬਰ ਆ ਜੀ 96461 08836 ਇਹਦੇ ਤੇ ਕੋਈ ਵੀ ਵਿਅਕਤੀ ਜੇ ਤਾਰਾਂ ਢਿੱਲੀਆਂ ਨੇ ਤਾਰਾਂ ਲਮਕਦੀਆਂ ਨੇ ਜਾਂ ਕਿਤੇ ਕੋਈ ਸਪਾਰਕਿੰਗ ਹੋ ਰਹੀ ਆ ਜੀ ਦੇ ਨਾਲ ਕਨਕ ਦੀ ਫਸਲ ਨੂੰ ਨੁਕਸਾਨ ਹੋ ਸਕਦਾ ਹੈ ਤੋਂ ਇਨਾਂ ਕੰਪਲੇਂਟ ਨੰਬਰ ਉਤੇ ਕਾਲ ਕਰਕੇ ਦੱਸ ਸਕਦੇ ਨੇ ਜਾਂ ਫਿਰ WhatsApp ਤੇ ਸਬੰਧਤ ਜਿਹੜੀਆਂ ਤਾਰਾਂ ਢਿੱਲੀਆਂ ਨੇ ਜਾਂ ਨੀਵੀਆਂ ਨੇ ਜਾਂ ਕੋਈ ਖੰਭੇ ਦੀ ਜਾਂ ਕੋਈ ਟਰਾਂਸਫਾਰਮਰ ਦੀ ਜਾਂ ਕਿਤੇ ਵੀ ਕੋਈ ਪ੍ਰੋਬਲਮ ਆ ਤੇ ਉਹਦੀ ਪਿਕ ਜਿਹੜੀ ਆ ਉਹ ਕਲਿੱਕ ਕਰਕੇ ਤੇ ਉਹ ਵੀ ਇਹਨਾਂ ਨੰਬਰਾਂ ਤੇ ਭੇਜ ਸਕਦੇ ਨੇ ਇਸ ਤੋਂ ਇਲਾਵਾ 1912 ਤੇ ਵੀ ਕਾਲ ਜਿਹੜੀ ਆ ਉਹ ਕੀਤੀ ਜਾ ਸਕਦੀ ਆ ਤਾਂ ਕਿ ਅਸੀਂ ਜਿਹੜੀ ਸਾਡੀ ਪੱਕੀ ਹੋਈ ਕਣਕ ਦੀ ਫਸਲ ਆ ਉਹਨੂੰ ਅੱਗ ਦੀ ਮਾਰ ਤੋਂ ਜਿਹੜਾ ਆ ਉਹ ਬਚਾ ਸਕੀਏ ਇਸ ਤੋਂ ਇਲਾਵਾ ਅਸੀਂ ਮੈਂ ਆਪਣੇ ਵੱਲੋਂ ਅਪੀਲ ਵੀ ਕਰਦਾ ਕਿਸਾਨ ਭਰਾਵਾਂ ਨੂੰ ਕਿ ਜਿੱਥੇ-ਜਿੱਥੇ ਵੀ ਕਿਤੇ ਮੰਨ ਲਓ ਟਰਾਂਸਫਾਰਮਰ ਖਤੇ ਆ ਜਾਂ ਤੁਹਾਨੂੰ ਲੱਗਦਾ ਹੈ ਕਿ ਇੱਥੇ ਕੋਈ ਸਪਾਰਕ ਹੋ ਸਕਦਾ ਹੈ ਤੇ ਉਹਦੇ ਥੱਲੇ ਜਿਹੜੀ ਕੰਕਰ ਲਗਭਗ ਮਰਲਾ ਡੇਢ ਮਰਲਾ ਆਉਂਦਾ ਉਹਨੂੰ ਪਹਿਲਾਂ ਕੱਟ ਕੇ ਤੇ ਉਹ ਜਗ੍ਹਾ ਜਿਹੜੀ ਆ ਉਹਨੂੰ ਥੋੜਾ ਜਿਹਾ ਗਿੱਲਾ ਕਰ ਲਿਆ ਜਾਵੇ ਤਾਂ ਕਿ ਜੇ ਕੋਈ ਚੰਗਿਆੜੀ ਇਸ ਤਰ੍ਹਾਂ ਡਿੱਗਦੀ ਵੀ ਆ ਤੇ ਉਹ ਸਾਰੀ ਕਣਕ ਨੂੰ ਜਿਹੜਾ ਆ ਉਹ ਨੁਕਸਾਨ ਨਾ ਪਹਚਾਵੇ ਇਸ ਤੋਂ ਇਲਾਵਾ ਜਿਹੜੀ ਰਹਿਤ ਖੂਦ ਆ ਉਹਨੂੰ ਵੀ ਅੱਗ ਨਾ ਲਾਈ ਜਾਵੇ ਕਿਉਂਕਿ ਜੇ ਰਹਿਤ ਖੂਦ ਨੂੰ ਵੀ ਥੋੜੀ ਬਹੁਤੀ ਕਿਤੇ ਅੱਗ ਲਾਉਣ ਦੀ ਲੱਗਦੀ ਆ ਤੇ ਉਹ ਬਾਕੀ ਖੇਤਾਂ ਦੇ ਵਿੱਚ ਵੀ ਜਿਹੜੀ ਅੱਗ ਆ ਉਹ ਫੈਲ ਸਕਦੀ ਆ ਤਾਨੂੰ ਪਤਾ ਅੱਜ ਕੱਲ ਜਿਆਦੀ ਕਟਾਈ ਜਿਹੜੀ ਆ ਔਰ ਜਿਹੜੀ ਕੰਬਾਈਨ ਮਸ਼ੀਨਾਂ ਦੇ ਨਾਲ ਹੀ ਜਿਹੜੀ ਆ ਉਹ ਹੋ ਰਹੀ ਆ ਸੋ ਆ ਕਈ ਵਾਰੀ ਇਸ ਤਰ੍ਹਾਂ ਵੇਖਣ ਦੇ ਵਿੱਚ ਆਉਂਦਾ ਹੈ ਕਿ ਕੋਈ ਛੋਟੀ ਲੈ ਕੇ ਜਾਂ ਵਾਂਸ ਲੈ ਕੇ ਕਿ ਉਹਦੇ ਨਾਲ ਉਤਾਰਾਂ ਉੱਪਰ ਲੋਕ ਚੁੱਕ ਕੇ ਤੇ ਥੱਲੋਂ ਦੀ ਕੰਬਾਈਨ ਜਿਹੜੀ ਆ ਉਹ ਲਗਾਉਣ ਦੀ ਕੋਸ਼ਿਸ਼ ਕਰਦੇ ਨੇ ਇਹੋ ਜਿਹਾ ਕੁਝ ਨਾ ਕੀਤਾ ਜਾਵੇ ਰਾਦਰ ਸਾਡੇ ਡਿਪਾਰਟਮੈਂਟ ਨੂੰ ਜਿਹੜਾ ਆ ਇਨਫੋਰਮ ਕੀਤਾ ਜਾਵੇ ਅਸੀਂ ਉਹਦੇ ਵਾਸਤੇ ਉਚਿਤ ਪ੍ਰਬੰਧ ਜੜਿਆ ਇਮੀਡੀਏਟਲੀ ਕਰਦੇ ਆ ਕਿ ਕਈ ਲੋਕ ਜੀਓ ਸਵਿਚ ਜਿਹੜੇ ਨੇ ਉਹਨਾਂ ਨੂੰ ਹੀ ਆਪਣੇ ਆਪ ਘੱਟ ਕੇ ਤੇ ਕੁਝ ਆਪ ਹੀ ਜੜੀ ਆ ਕੋਈ ਰਿਪੇਅਰ ਜਾਂ ਕੋਈ ਐਹੋ ਜੀ ਗੱਲ ਕਰਨੀ ਸ਼ੁਰੂ ਕਰ ਦਿੰਦੇ ਨੇ ਕਈ ਵਾਰੀ ਇਹੋ ਜੀਆਂ ਗੱਲਾਂ ਬਹੁਤ ਘਾਤਕ ਹਾਦਸਿਆਂ ਨੂੰ ਜਨਮ ਦੇ ਦਿੰਦੀਆਂ ਨੇ ਸੋ ਇਹੋ ਜਿਹਾ ਕੰਮ ਨਾ ਕੀਤਾ ਜਾਵੇ ਕਈ ਸਾਡੇ ਲੋਕ ਜਿਹੜੇ ਨੇ ਖਾਸ ਤੌਰ ਤੇ ਪ੍ਰਵਾਸੀ ਭਾਰਤੀ ਜਿਹੜੇ ਨੇ ਉਹ ਕਈ ਵਾਰੀ ਕਣਕ ਦੇ ਸੀਜ਼ਨ ਦੇ ਵਿੱਚ ਆਉਂਦੇ ਨੇ ਉਹ ਕਣਕ ਦੀ ਫਸਲ ਦੇ ਨਾਲ ਹੀ ਕੋਈ ਸਮੋਕਿੰਗ ਵਗੈਰਾ ਕਰ ਦਿੰਦੇ ਨੇ ਸਿਗਰਟ ਵੀ ਬੀੜੀ ਵੀ ਨਹੀਂ ਸ਼ੁਰੂ ਕਰ ਦਿੰਦੇ ਨੇ ਕਈ ਵਾਰੀ ਉਹਦੇ ਨਾਲ ਵੀ ਇਹ ਘਟਨਾ ਜਿਹੜੀਆਂ ਉਹ ਵਾਪਰ ਜਾਂਦੀਆਂ ਨੇ ਸੋ ਮੈਂ ਇਹ ਵੀ ਅਪੀਲ ਕਰੂੰਗਾ ਕਿ ਕਣਕ ਦੀ ਫਸਲ ਦੇ ਲਾਗੇ ਬਿਲਕੁਲ ਹੀ ਕੋਈ ਇਹੋ ਜਿਹਾ ਕੰਮ ਜਿਹੜਾ ਆ ਉਹ ਨਾ ਕੀਤਾ ਜਾਵੇ ਤਾਂ ਕਿ ਅਸੀਂ ਦੇਖੋ ਕਿੰਨਾ ਚਿਰ ਲੱਗ ਜਾਂਦਾ ਸਾਨੂੰ ਫਸਲ ਪਾਲਦਿਆਂ ਕਿੰਨਾ ਉਹਦੇ ਤੇ ਖਰਚ ਖਰਚਾ ਹੁੰਦਾ ਹੈ ਔਰ ਜੇ ਇੱਕ ਸਾਡੀ ਛੋਟੀ ਜੀ ਅਨਗਹਿਲੀ ਕਾਰਨ ਅਜਿਹੀ ਘਟਨਾ ਵਾਪਰ ਜੇ ਤਾਂ ਫਿਰ ਬਹੁਤ ਜ਼ਿਆਦਾ ਨੁਕਸਾਨ ਜਿਹੜੇ ਆ ਉਹ ਹੋ ਜਾਂਦੇ ਨੇ ਸੋ ਮੇਰੀ ਕਿਸਾਨ ਭਰਾਵਾਂ ਨੂੰ ਹੱਥ ਬੰਨ ਕੇ ਬੇਨਤੀ ਆ ਕਿ ਜੇਕਰ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਕੋਈ ਢਿੱਲੀਆਂ ਤਾਰਾਂ ਦੀ ਕੋਈ ਨੀਵੀਆਂ ਤਾਰਾਂ ਦੀ ਕੋਈ ਜੀਓ ਸਵਿਚ ਦੀ ਕੋਈ ਟਰਾਂਸਫਾਰਮਰ ਦੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਜਿਹੜੀ ਉਹਨਾਂ ਨੂੰ ਲੱਗਦੀ ਆ ਕਿ ਇਹ ਅੱਗ ਦੀ ਘਟਨਾ ਇਹਦੇ ਨਾਲ ਵਾਪਰ ਸਕਦੀ ਆ ਤੋਂ ਇਮੀਡੀਏਟਲੀ ਜਿਹੜੇ ਮੈਂ ਦੋ ਨੰਬਰ ਦੱਸੇ ਨੇ 96461008835 ਦੂਸਰਾ ਨੰਬਰ 9646108836 ਜਾ 1912 ਜਾਂ ਫਿਰ ਸਾਡੇ ਜਿਹੜੇ ਬਿਜਲੀ ਦਫਤਰ ਨੇ ਉਹਨਾਂ ਦੇ ਵਿੱਚ ਕਈ ਵਾਰੀ ਨੀਅਰਸਟ ਬਿਜਲੀ ਦਫਤਰ ਸਾਡੇ ਬਿਲਕੁਲ ਨਜ਼ਦੀਕ ਹੀ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਸਾਡੇ ਜੀ ਜਾਂ ਐਸ ਡੀਓ ਜਿਹੜੇ ਵੀ ਉੱਥੇ ਸਟਾਫ ਮੌਜੂਦ ਹੁੰਦਾ ਹੈ ਉਹਨਾਂ ਨੂੰ ਵੀ ਘਟਨਾ ਦੀ ਸੂਚਨਾ ਜਿਹੜੀ ਆ ਉਹ ਦਿੱਤੀ ਜਾ ਸਕਦੀ ਹੈ ਸਰ ਜੀ ਕਰਕੇ ਅਗਲਾ ਅਗਲੀ ਤਾਰਾ ਕਰਕੇ ਕਿਸੇ ਮੁਆਜ਼ਾ ਵੀ ਦਿੱਤਾ ਜਿੰਨੇ ਨੂੰ ਆਪਣਾ ਦੇਖੋ ਉਹ ਸਾਡੇ ਪੀਐਸ ਪੀਸੀਐਲ ਦੇ ਨਿਯਮ ਹੈਗੇ